ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਉਹ ਆਪਣੇ ਕੋਲ ਇਸ ਇਸ ਸਟੱਫ ਦੇ ਵਿੱਚ ਕੱਪੜਾ ਦੇਖੋ ਜੀ, ਇਹ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹਦੇ ਇਸ ਤਰ੍ਹਾਂ ਦਾ ਕੱਪੜਾ ਜੀ ਇਹ, ਠੀਕ ਹੈ ਜੀ। ਚਮਕ ਆ ਗਈ ਕੱਪੜੇ ਦੇ ਵਿੱਚ, ਚਮਕ ਆ। ਲਾਈਨਿੰਗ ਲਾ ਕੇ ਕੱਪੜਾ ਕੱਟਿਆ ਜਾਣਾ। ਕੇਰਾਂ ਆਪਾਂ ਕਟਿੰਗ ਇਹਦੀ ਇਸ ਤਰ੍ਹਾਂ ਕੱਟਦੇ ਹਾਂ ਜੀ। ਕਸਟਮਰ ਲਾਈਨਿੰਗ ਆਪਾਂ ਨੂੰ ਪਹੁੰਚਦੀ ਕਰਨਗੇ, ਵਾਸ਼ ਕਰਨੀ ਹੈ, ਕਿਵੇਂ ਵੀ ਕਰਨੀ ਉਹ ਪਹੁੰਚਦੀ ਕਰਨਗੇ। ਕੇਰਾਂ ਆਪਾਂ ਕਟਿੰਗ ਕਰ ਦਿੰਦੇ ਹਾਂ, ਫਿਰ ਤੁਹਾਨੂੰ ਮੈਂ ਜੁਆਇੰਟ ਕਰਕੇ ਕਟਿੰਗ ਵੀ ਦੱਸ ਦੂੰਗੀ ਉਹਦੀ ਲਾਈਨਿੰਗ ਦੀ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨਾਂ ਦਾ ਜੋ ਨਾਪ ਆ ਉਹ ਮੈਂ ਕੇਰਾਂ ਤੁਹਾਨੂੰ ਮੈਂਸ਼ਨ ਕਰ ਦਿੰਦੀ ਆ ਵੀ ਕੀ ਨਾਪ ਆ, ਠੀਕ ਹੈ ਜੀ। ਕਮੀਜ਼ ਦੀ ਲੰਬਾਈ ਹੈਗੀ ਹੈ ਚੁਤਾਲੀ ਇੰਚ, ਛਾਤੀ ਉੱਨੀ ਇੰਚ, ਕਮਰ ਪੰਦਰਾਂ ਇੰਚ, ਹਿੱਪ ਵੀਹ ਇੰਚ ਆ, ਠੀਕ ਹੈ ਜੀ ਇਹਨਾਂ ਦੀ। ਤੇ ਆਜੋ ਜੀ, ਆਪਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਘੇਰਾ ਆ। ਦੇਖੋ ਜੀ, ਆ ਇਹਨਾਂ ਦਾ ਫਰੰਟ ਸਾਈਡ ਆ, ਹਨਾ। ਵੈਸੇ ਫਲਾਵਰਸ ਦਾ ਕੋਈ ਚੱਕਰ ਨਹੀਂ, ਬਹੁਤ ਸੋਹਣਾ ਸਟੱਫ ਆ, ਕੂਲਾ ਕੂਲਾ ਕੱਪੜਾ ਜੀ, ਠੀਕ ਹੈ। ਵੈਸੇ ਵੀ ਕੱਪੜਾ ਬ੍ਰਾਂਡ ਦਾ ਗਾ। ਆ ਦੇਖੋ ਜੀ, ਆਹ ਚੀਜ਼ ਤੋਂ ਪਤਾ ਲੱਗਦਾ ਇਹਦਾ, ਕੰਨੀ ਤੋਂ, ਠੀਕ ਹੈ। ਇਸ ਤਰ੍ਹਾਂ ਆਹ ਕੰਪਨੀ ਦਾ ਕੱਪੜਾ ਇਹ, ਠੀਕ ਹੈ ਜੀ, ਬਹੁਤ ਸੋਹਣਾ ਕੱਪੜਾ। ਹਾਂਜੀ, ਤੇ ਹੁਣ ਇਹਨਾਂ ਦਾ ਜੋ ਹੈਗਾ ਘੇਰ, ਪਾਈਪਿੰਗ ਦੇਣੀ ਹੈ ਜੀ ਇਹਨਾਂ ਨੂੰ। ਪਾਈਪਿੰਗ ਵਗੈਰਾ ਉਹ ਦੱਸਣਗੇ, ਮਲਟੀ ਸ਼ੇਡ ਲਾਉਣਾ ਜਾਂ ਇੱਕ ਕਲਰ ਲਾਉਣਾ, ਆਪਾਂ ਉਸ ਹਿਸਾਬ ਦੀ ਕਟਿੰਗ ਕੇਰਾਂ ਪਾਈਪਿੰਗ ਵਾਲੇ ਸੂਟ ਦੀ ਹੀ ਕਰਨੀ ਹੈ। ਵੀਹ ਇੰਚ ਆ ਜੀ, ਚਾਰ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਚੌਵੀ ਦੀ ਕਟਿੰਗ ਕਰਾਂਗੇ ਇਹਦੀ ਆਪਾਂ। ਆ ਲਓ ਜੀ, ਇਸ ਤਰ੍ਹਾਂ ਫੋਲਡਿੰਗ ਕਰ ਲਿਓ। ਚੌੜੇ ਪਣੇ 'ਚ ਕੱਪੜਾ ਗਾ ਇਹ, ਠੀਕ ਹੈ। ਚੌੜੇ ਪਣੇ ਦੇ ਵਿੱਚ ਕੱਪੜਾ ਹੋਣ ਦੇ ਕਾਰਨ ਪਣੇ ਲੋਟ ਹੀ ਇਹਦਾ ਇਸ ਤਰ੍ਹਾਂ ਨਿਕਲ ਜਾਊਗਾ ਘੇਰ, ਇਸ ਤਰ੍ਹਾਂ। ਆ ਦੇਖੋ ਜੀ, ਇਹਦਾ ਦੂਰਾ ਫੋਲਡਿੰਗ ਕਰਕੇ ਨਾ, ਆ ਦੇਖੋ, ਇਸ ਲੋਟ ਹੀ ਇਹਨਾਂ ਦਾ ਘੇਰ ਉਤਰ ਜਾਣਾ। ਹੁਣ ਆਪਾਂ ਲੰਬਾਈ ਲਾਉਂਦੇ ਆ, ਇੱਕ ਮਿੰਟ 'ਚ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ। ਕੱਪੜਾ ਚੰਗੀ ਤਰ੍ਹਾਂ ਵਿਛਾ ਲਈਏ। ਆ ਲੈ ਫੜ ਫੜ। ਹਾਂਜੀ, ਇਹ ਚੌੜੇ ਪਣੇ ਦਾ ਕੱਪੜਾ ਜੀ, ਮੈਂ ਇਹਨੂੰ ਘੇਰੇ ਲੋਟ ਹੀ ਫੋਲਡਿੰਗ ਕਰ ਲਈ ਆ। ਆਪਾਂ ਕੰਨੀ ਉਤਾਰ ਰਹੇ ਆ ਇਹਨਾਂ ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੰਨੀ ਉਤਾਰ ਲੈਣੀ ਆ। ਇਹ ਕੱਪੜਾ ਬਹੁਤ ਵਧੀਆ ਜੀ, ਬ੍ਰਾਂਡ ਆ ਕੱਪੜੇ ਦਾ ਤੇ ਕੱਪੜਾ ਬਹੁਤ ਵਧੀਆ, ਠੀਕ ਹੈ ਜੀ। ਸੌਫਟ ਸੌਫਟ ਕੱਪੜਾ ਗਾ। ਆ ਲਓ ਜੀ, ਆਪਾਂ ਸਭ ਤੋਂ ਪਹਿਲਾਂ ਇਹਦੀ ਕੰਨੀ ਉਤਾਰ ਦਿੱਤੀ। ਹੁਣ ਤੁਸੀਂ ਕੀ ਕਰਨਾ ਜੀ, ਜੋ ਦੋਨੇ ਪਾਸੇ ਖੁੱਲੇ ਆ ਨਾ, ਫੋਲਡਿੰਗ ਕੀਤਾ ਹੋਇਆ, ਉਹ ਆਪਣੀ ਸਾਈਡ ਰੱਖਣਾ। ਰੱਖ ਕੇ ਜੋ ਬੰਦ ਸਾਈਡ ਆ, ਚੌੜੇ ਪਣੇ 'ਚ ਆ ਨਾ ਕੱਪੜਾ, ਬੰਦ ਸਾਈਡ ਆ, ਉਹ ਉਧਰਲੀ ਸਾਈਡ ਜਾ ਰਹੀ ਹੈ, ਟੇਬਲ ਤੋਂ ਨੀਚੇ ਤੱਕ ਆ, ਠੀਕ ਹੈ ਜੀ। ਉਹ ਬਾਅਦ 'ਚ ਤੁਹਾਨੂੰ ਮੈਂ ਘੇਰਾ ਉਤਾਰ ਕੇ ਵੀ ਦਿਖਾਉਂਗੀ ਵੀ ਕਿੰਨਾ ਕੱਪੜਾ ਆਪਣੇ ਕੋਲੇ ਉਹ ਬਚਿਆ ਹੈਗਾ, ਠੀਕ ਹੈ ਜੀ। ਹੁਣ ਦੇਖੋ, ਹੁਣ ਆਪਣੇ ਕੋਲੇ ਹੈਗੀ ਹੈ ਚੁਤਾਲੀ ਇੰਚ ਇਹਨਾਂ ਦੀ ਲੰਬਾਈ ਤਿਆਰ ਹੈ, ਠੀਕ ਹੈ ਜੀ। ਤਾਂ ਆਪਾਂ ਕੀ ਕਰਾਂਗੇ, ਚੁਤਾਲੀ ਤਿਆਰ ਆ, ਤਿੰਨ ਇੰਚ ਐਕਸਟਰਾ ਮਾਰਜਨ ਵੀ ਰੱਖਣਾ ਗਾ, ਹਨਾ। ਤਾਂ ਆਪਾਂ ਇਹਦੀ ਜਿਹੜੀ ਕਟਿੰਗ ਆ ਸੰਤਾਲੀ ਇੰਚ ਦੀ ਕਰਾਂਗੇ, ਠੀਕ ਹੈ। ਮਾਰਜਨ ਮਤਲਬ ਤਰਪਾਈ ਦਾ ਕੱਪੜਾ ਫੋਲਡਿੰਗ ਕਰਨਾ ਜੋ, ਠੀਕ ਹੈ ਜੀ। ਸੰਤਾਲੀ ਤੇ ਮਾਰਕਿੰਗ ਕਰ ਲਓ ਇਸ ਤਰ੍ਹਾਂ, ਆ ਦੇਖ ਰਹੇ ਹੋ ਤੁਹਾਨੂੰ, ਠੀਕ ਹੈ। ਸੰਤਾਲੀ ਤੇ ਮਾਰਕਿੰਗ ਕਰ ਲਿਓ, ਦੋ ਤਿੰਨ ਥਾਂ ਤੇ ਮਾਰਕਿੰਗ ਕਰ ਲਿਆ ਕਰੋ ਜੀ, ਫਿਰ ਕਟਿੰਗ ਕਰਿਆ ਕਰੋ ਇਹਦੀ ਇਸ ਤਰ੍ਹਾਂ, ਠੀਕ ਹੈ ਜੀ। ਸੰਤਾਲੀ ਇੰਚ ਆ ਲਓ ਜੀ, ਓਕੇ ਆ। ਹੁਣ ਇਹਨਾਂ ਦਾ ਘੇਰ ਆ ਵੀਹ ਇੰਚ ਤਿਆਰ ਆ, ਪਾਈਪਿੰਗ ਦੇਣੀ ਆ, ਠੀਕ ਹੈ। ਚੌਵੀ ਇੰਚ ਕੱਟਾਂਗੇ, ਚਾਰ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਚੌਵੀ ਤੇ ਮਾਰਕਿੰਗ ਇਸ ਤਰ੍ਹਾਂ ਕਰਾਂਗੇ, ਠੀਕ ਹੈ ਜੀ। ਮਾਰਕਿੰਗ ਵੇਲੇ ਧਿਆਨ ਰੱਖਿਆ ਕਰੋ ਜੀ, ਨਹੀਂ ਤੁਹਾਡਾ ਘੇਰੇ ਤੇ ਲੰਬਾਈ ਦੀ ਮਾਰਕਿੰਗ ਗਲਤ ਹੋ ਗਈ, ਘੱਟ ਵੱਧ ਹੋ ਗਈ, ਕੱਪੜਾ ਸੈੱਟ ਨਹੀਂ ਆਊਗਾ, ਠੀਕ ਹੈ ਜੀ। ਆ ਲਓ, ਚੌਵੀ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਚੌਵੀ ਦੀ ਮਾਰਕਿੰਗ ਕਰਕੇ ਚੌਵੀ ਚੌਵੀ ਦਾ ਕੱਪੜਾ ਉਤਾਰ ਲਵਾਂਗੇ, ਠੀਕ ਹੈ। ਆ ਲਓ ਜੀ, ਹੁਣ ਮੈਂ ਇੱਥੋਂ ਲੰਬਾਈ ਉਤਾਰ ਦਿੰਦੀ ਹਾਂ ਪਹਿਲਾਂ ਤੁਹਾਡੇ ਸਾਹਮਣੇ। ਲੰਬਾਈ ਉਤਾਰਦੇ ਹੋਏ ਆਪਾਂ ਸਿੱਧਾ ਕੱਪੜਾ ਉਤਾਰ ਦਾਂਗੇ। ਇੱਧਰਲੀ ਸਾਈਡ ਤੋਂ ਨਾ ਆਪਣੇ ਜ਼ਿਆਦਾ ਪਹੁੰਚੇ ਤੇ ਜੇ ਪਹੁੰਚੇ ਤੋਂ ਵੀ ਕੱਪੜਾ ਵੱਧ ਹੋਇਆ ਤਾਂ ਆਪਾਂ ਇਹਨਾਂ ਦੀ ਬਾਜੂ ਪਾਵਾਂਗੇ। ਮੈਂ ਤੁਹਾਨੂੰ ਵੀਡੀਓ ਦੇ ਐਂਡ ਤੱਕ ਬਣੇ ਰਹੋ, ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿਸ ਤਰ੍ਹਾਂ ਚੌੜੇ ਪਣੇ 'ਚ ਕੱਪੜਾ ਇਸ ਤਰ੍ਹਾਂ ਜੀ। ਘੇਰੇ ਲੋਟ ਫੋਲਡਿੰਗ ਕੀਤੀ ਹੋਈ ਆ, ਠੀਕ ਹੈ ਜੀ। ਡਬਲ ਫੋਲਡਿੰਗ ਨਹੀਂ ਕੀਤੀ, ਘੇਰੇ ਲੋਟ ਹੀ ਫੋਲਡਿੰਗ ਕੀਤੀ ਆ। ਇਹਨੂੰ ਇਸ ਤਰ੍ਹਾਂ ਰੱਖਦੇ ਹੋਏ ਆ ਕੱਟ ਕਰਤਾ ਆਪਾਂ, ਚੌੜਾਈ ਲੰਬਾਈ ਕੀਤੀ ਆ। ਹੁਣ ਆਪਾਂ ਘੇਰੇ ਦੀ ਚੌੜਾਈ ਕਟਿੰਗ ਕਰਦੇ ਆ, ਠੀਕ ਹੈ। ਆ ਦੇਖੋ ਜੀ, ਇਸ ਤਰ੍ਹਾਂ। ਬਾਕੀ ਜਿਹੜਾ ਵੱਧ ਆ ਕੱਪੜਾ ਉਹ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਪਹੁੰਚੇ ਜਿੰਨੀ ਚੌੜਾਈ ਵਧੀ ਆ ਕਿ ਬਾਂਹ ਦਾ ਕੱਪੜਾ ਨਿਕਲਿਆ ਉਹ ਕਿ ਇਕੱਲੇ ਪਹੁੰਚੇ ਦਾ ਤੇ ਬੈਲਟ ਦਾ ਨਿਕਲੂ, ਠੀਕ ਆ। ਉਹ ਆਪਾਂ ਦੇਖਦੇ ਹਾਂ। ਇੱਧਰ ਟੇਬਲ ਦੀ ਸਾਈਡ ਉਲਟ ਸਾਈਡ ਲਮਕ ਰਿਹਾ ਕੱਪੜਾ, ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਕਟਿੰਗ ਕਰਦਾ ਪਹਿਲਾਂ। ਚਲੋ ਹਾਂਜੀ, ਆ ਦੇਖੋ, ਆਪਾਂ ਪੱਲੇ ਉਤਾਰ ਲਏ ਦੋਨੇ, ਹਨਾ। ਪੱਲੇ ਉਤਾਰਨ ਤੋਂ ਬਾਅਦ ਭੈਣੋ, ਜਿਹੜਾ ਆਪਣਾ ਚੌੜੇ ਪਣੇ 'ਚ ਹੁੰਦਾ ਕੱਪੜਾ ਨਾ, ਇਹਦੇ 'ਚੋਂ ਜਿਹੜਾ ਆਪਣਾ ਕੱਪੜਾ ਉਤਰਿਆ ਪਾਸੇ ਤੋਂ ਉਤਰੂਗਾ ਹਨਾ, ਉਹ ਇੰਨਾ ਹੀ ਉਤਰਨਾ। ਤੁਹਾਨੂੰ ਦੇਖੋ, ਇਹ ਡਬਲ ਫੋਲਡਿੰਗ ਆ। ਇਹ ਆਪਣਾ ਕੱਪੜਾ ਬੈਲਟ 'ਚ ਕੰਮ ਆ ਜਾਊਗਾ ਹਨਾ, ਤੇ ਬਸ ਬੈਲਟ 'ਚ ਹੀ ਆਊ ਜੀ। ਆਪਣੇ ਹਾਫ ਬਾਜੂ ਹੁੰਦੀ ਹੈ ਇਹਨਾਂ ਦੇ, ਫਿਰ ਉਹਦੇ 'ਚ ਕੰਮ ਆ ਜਾਣਾ ਸੀਗਾ। ਹੁਣ ਇਹਨਾਂ ਦਾ ਬੈਲਟ 'ਚ ਜੋ ਆਪਾਂ ਯੂਜ਼ ਕਰ ਲਾਂਗੇ, ਜੋ ਮਾੜਾ ਮੋਟਾ ਵਧਿਆ ਘਟੂਗਾ ਤੇ ਉਹ ਗਲੇ ਦੀ ਡਿਜ਼ਾਈਨਿੰਗ 'ਚ ਕੱਪੜਾ ਲਾ ਦਾਂਗੇ, ਠੀਕ ਹੈ ਜੀ। ਆਹ ਕੱਪੜਾ ਆਪਣੇ ਕੋਲ ਰਹਿ ਗਿਆ ਜੀ, ਆਪਾਂ ਬਾਜੂ, ਬਾਟਮ ਸਾਰਾ ਕੁਝ ਕਰਦੇ ਹਾਂ ਬਾਅਦ 'ਚ, ਠੀਕ ਹੈ। ਆ ਲਓ ਜੀ। ਹਾਂਜੀ, ਆ ਦੇਖੋ ਜੀ, ਆਪਾਂ ਨੂੰ ਆਹ ਵਾਲੇ ਸੂਟ ਦੀ ਮੈਂ ਤੁਹਾਨੂੰ ਦੱਸਿਆ ਸੀਗਾ, ਆਪਾਂ ਪੱਲੇ ਉਤਾਰ ਲਏ, ਠੀਕ ਹੈ ਜੀ। ਇਹ ਆਪਾਂ ਨੂੰ ਕਲੀਅਰ ਹੋ ਗਿਆ ਵੀ ਇਹਨਾਂ ਨੇ ਲਾਈਨਿੰਗ ਜੈਂਪਰ ਦੇ ਨੀਚੇ ਤੇ ਬਾਟਮ ਦੇ ਪਹੁੰਚਿਆਂ ਦੇ ਵਿੱਚ ਲਾਈਨਿੰਗ ਦਾ ਉਹਨਾਂ ਨੇ ਕਸਟਮਰ ਨੇ ਕਿਹਾ ਵੀ ਲਾ ਦਿਓ ਸਾਡੇ, ਠੀਕ ਹੈ ਜੀ। ਤਾਂ ਹੁਣ ਆਪਾਂ ਇਹਨਾਂ ਦੀ ਲਾਈਨਿੰਗ ਕੱਟ ਕੇ ਤੁਹਾਨੂੰ ਪੂਰੀ ਕਟਿੰਗ ਕਮੀਜ਼ ਦੀ ਦਿੰਨੇ ਆ, ਠੀਕ ਹੈ ਜੀ। ਆ ਇਹਨਾਂ ਦੇ ਆਪਾਂ ਦੋ ਪੱਲੇ ਉਤਾਰ ਲਿਓ, ਤੁਹਾਨੂੰ ਦੇਖ ਲਓ ਤੁਸੀਂ ਵੀਡੀਓ 'ਚ ਪਹਿਲਾਂ, ਠੀਕ ਹੈ ਜੀ। ਆ ਲਓ ਜੀ, ਹੁਣ ਆਪਣੇ ਕੋਲੇ ਹੈਗੀ ਆ ਕਾਟਨ ਲਾਈਨਿੰਗ ਆ, ਸੌਰੀ, ਠੀਕ ਹੈ ਜੀ। ਲਾਈਨਿੰਗ ਆਪਾਂ ਵਾਸ਼ ਕਰ ਲਈ ਸੀ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਲਾਈਨਿੰਗ ਉਤਾਰਨੀ ਹੈ ਜੀ, ਚੌੜਾਈ ਆਪਾਂ ਘੇਰੇ ਦੀ ਉਤਾਰੀ ਹੈ ਚੌਵੀ ਇੰਚ, ਵੀਹ ਇੰਚ ਇਹਨਾਂ ਦੇ ਘੇਰ ਤਿਆਰ ਆ, ਠੀਕ ਹੈ ਜੀ। ਹੁਣ ਇੱਥੇ ਆਪਾਂ ਚੌਵੀ ਦਾ ਕੱਟ ਮਾਰਕਿੰਗ ਕਰਾਂਗੇ, ਠੀਕ ਹੈ ਜੀ, ਇਸ ਤਰ੍ਹਾਂ।
ਆ ਲਓ ਜੀ, ਚੌਵੀ ਦੀ ਮਾਰਕਿੰਗ ਕਰ ਲਓ, ਠੀਕ ਹੈ। ਮਾਰਕਿੰਗ ਇਸ ਤਰ੍ਹਾਂ ਚੌਵੀ ਦੀ। ਆ ਲਓ ਜੀ, ਚੌਵੀ ਦੀ ਮਾਰਕਿੰਗ ਕਰਕੇ ਇਹਨੂੰ ਡਬਲ ਫੋਲਡਿੰਗ ਐਸੇ ਲੋਟ ਹੀ ਕਰ ਦਿਓਗੇ, ਠੀਕ ਹੈ ਜੀ। ਇੱਕ ਹੋਰ ਚੀਜ਼ ਹੈ ਜੀ, ਜੋ ਲਾਈਨਿੰਗ ਹੁੰਦੀ ਆ ਨਾ, ਮੈਂ ਹਨਾ ਲਾਈਨਿੰਗ ਜਿਵੇਂ ਆਪਾਂ ਕਮੀਜ਼ ਦੀ ਕਟਿੰਗ ਆਏ ਡਬਲ ਫੋਲਡਿੰਗ ਕਰਕੇ ਉਤਾਰ ਕੇ ਇਸ ਤਰ੍ਹਾਂ ਉਤਾਰਦੇ ਆ ਹਨਾ, ਡਬਲ ਫੋਲਡਿੰਗ ਕਰਕੇ। ਆ ਲਓ, ਮੈਂ ਤੁਹਾਨੂੰ ਸਮਝਾਈ ਦਿੰਦੀ ਚੰਗੀ ਤਰ੍ਹਾਂ। ਮੈਂ ਜੋ ਲਾਈਨਿੰਗ ਲਾਉਂਦੀ ਹੁੰਦੀ ਆ ਨਾ, ਉਹ ਆਡੇ ਲੋਟ ਹੀ ਕੱਟੀ ਜਾਂਦੀ ਆ ਪੰਜਾਬੀ 'ਚ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਲਾਈਨਿੰਗ, ਵੈਸੇ ਤਾਂ ਆਪਾਂ ਆਮ ਲਾਈਨਿੰਗ ਲਾਉਂਦੇ ਜਿਹੜੀ ਇਸ ਲੋਟ ਲੰਬਾਈ ਲਾ ਲੈਂਦੇ ਆ, ਲੰਬਾਈ ਲਾ ਕੇ ਹਨਾ ਇੱਥੇ ਘੇਰਾ ਇਸ ਲੋਟ ਘੇਰਾ ਨਾਪ ਲੈਂਦੇ ਆ ਇਹਦਾ। ਆ ਲਓ ਜੀ, ਇਸ ਤਰ੍ਹਾਂ ਇਹਨਾਂ ਦਾ ਜਿੰਨਾ ਘੇਰਾ ਨਾ ਕਮੀਜ਼ ਦੀ ਆਪਾਂ ਕਟਾਈ ਕੀਤੀ ਆ, ਇਸ ਤਰ੍ਹਾਂ ਘੇਰ ਦੀ ਮਾਰਕਿੰਗ ਕਰਕੇ ਆ ਪੱਲਾ ਉਤਾਰ ਦਿੰਦੇ ਆ। ਉਧਰਲਾ ਪੱਲਾ ਜਿਹੜਾ ਹੈਗਾ ਐਕਸਟਰਾ ਲਾਈਨਿੰਗ ਹੋਊਗੀ, ਉਹ ਪੌਂਚੇ 'ਚ ਯੂਜ਼ ਕੀਤੀ ਜਾਊਗੀ। ਇਸ ਤਰ੍ਹਾਂ ਉਤਾਰਦੇ ਹੁੰਦੇ ਆ, ਠੀਕ ਹੈ ਜੀ। ਮੈਂ ਇਸ ਤਰ੍ਹਾਂ ਨਹੀਂ ਲਾਈਨਿੰਗ ਲਾਉਂਦੀ, ਮੈਂ ਲਾਈਨਿੰਗ ਜਿਹੜੀ ਕਟਿੰਗ ਕਰਦੀ ਆ ਉਹ ਇਸ ਤਰ੍ਹਾਂ ਉਤਾਰਦੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਐਸੇ ਲੋਟ ਹੀ ਆਪਣੀ ਕਮੀਜ਼ ਦੇ ਵਿੱਚ ਲਾਈਨਿੰਗ ਪੂਰੀ ਆ ਜਾਣੀ ਹੈ। ਬਸ ਇਹਨੂੰ ਚੌਵੀ ਦੇ ਘੇਰ ਦੀ ਡਬਲ ਫੋਲਡਿੰਗ ਕਰ ਲੈਣੀ ਹੈ। ਚੌਵੀ ਤੇ ਆਪਾਂ ਮਾਰਕਿੰਗ ਕੀਤੀ ਹੈ ਨਾ ਆਹ ਵਾਲੀ, ਇੱਥੋਂ ਬਸ ਡਬਲ ਫੋਲਡਿੰਗ ਕਰਕੇ ਆਡੇ ਲੋਟ ਲਾ ਲੈਣੀ ਆ। ਦੋਨਾਂ ਪੱਲਿਆਂ ਦੀ ਲਾਈਨਿੰਗ ਉੱਤਰ ਜੂ ਜੀ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ, ਬਸ ਇਸ ਤਰ੍ਹਾਂ। ਕੰਨੀ ਤੋਂ ਪਤਾ ਲੱਗਦਾ ਜੀ ਆਡੇ ਲੋਟ ਇਸ ਲੋਟ, ਠੀਕ ਹੈ ਜੀ, ਇਸ ਲੋਟ ਉੱਤਰ ਜੂਗੀ। ਆ ਦੇਖੋ, ਤੁਹਾਨੂੰ ਮੈਂ ਵਿਛਾ ਰਹੀ ਹਾਂ ਟੇਬਲ ਦੇ ਉੱਤੇ, ਇਸ ਲੋਟ ਕੰਨੀ ਉੱਤਰ ਜੂਗੀ, ਟੇਬਲ ਤੇ ਕੱਪੜਾ ਨਹੀਂ ਪੂਰਾ ਆ ਰਿਹਾ, ਠੀਕ ਹੈ ਜੀ। ਆ ਲਓ, ਇਸ ਲੋਟ ਆਪਾਂ ਚੌਵੀ ਤੇ ਮਾਰਕਿੰਗ ਕਰ ਦਿੱਤੀ। ਚੌਵੀ ਤੇ ਮਾਰਕਿੰਗ ਕਰਕੇ ਇਹਦੇ ਪੱਲਾ ਦੋਨੇ ਬੈਕ ਦਾ ਔਰ ਫਰੰਟ ਦਾ ਇਕੱਠੇ ਹੀ ਉੱਤਰ ਜਾਣੇ ਆ, ਠੀਕ ਹੈ ਜੀ। ਆ ਲਓ, ਕੇਰਾ ਡਬਲ ਫੋਲਡਿੰਗ ਕਰਕੇ ਨਾ ਉਹਦੀ ਮਾਰਕਿੰਗ ਫੇਰ ਕਰ ਲਿਓ। ਓਕੇ ਹੈ ਜੀ, ਚੌਵੀ ਇੰਚ ਹੀ ਆ। ਇੱਥੇ ਕਰੋ ਮਾਰਕਿੰਗ, ਮਾਰਕਿੰਗ ਕਰਕੇ ਇਸ ਤਰ੍ਹਾਂ ਉਤਾਰ ਦਿਓ ਨਾਲੋਂ, ਠੀਕ ਹੈ ਜੀ। ਆਪਾਂ ਚੰਗੀ ਤਰ੍ਹਾਂ ਵਿਛਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਆਡੇ ਲੋਟ ਫੋਲਡਿੰਗ ਕੀਤੀ ਆ ਨਾ, ਫੋਲਡਿੰਗ ਕਰਕੇ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਨੀ ਆ। ਬਸ ਚੌਵੀ ਇੰਚ ਦੇ ਦੋਨੇ ਪੱਲੇ ਉਤਾਰ ਲੈਣੇ ਆ ਇਸ ਤਰ੍ਹਾਂ ਜੀ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਜਿਹੜਾ ਪੱਲਾ ਰਹਿ ਗਿਆ ਥੋੜਾ ਜਿਹਾ ਉਹ ਵੀ ਕਟਿੰਗ ਕਰ ਦਿੰਨੇ ਆ। ਉਹ ਜਿਹੜੀ ਬਚ ਗਈ ਲਾਈਨਿੰਗ ਉਹ ਆਪਣੇ ਪੌਂਚਿਆਂ 'ਚ ਔਰ ਬਾਜੂ 'ਚ ਕੰਮ ਆਜੂ, ਠੀਕ ਹੈ। ਹੁਣ ਦੇਖੋ ਜੀ, ਜਿਹੜਾ ਨਾ ਆਹ ਵਾਲੀ ਕੰਨੀ ਆਪਾਂ ਘੇਰ ਤੇ ਰੱਖਾਂਗੇ, ਬੈਕ ਦੇ ਪੱਲੇ ਤੇ ਵੀ ਫਰੰਟ ਦੇ ਵੀ, ਇਹਦੇ ਨਾਲ ਨਾ ਲਾਈਨਿੰਗ ਅੰਦਰਲੀ ਸਾਈਡ ਫੋਲਡਿੰਗ ਨਹੀਂ ਹੋਊਗੀ, ਜਾਣੀ ਦੀ ਕਮੀਜ਼ ਦੇ ਵਿੱਚ ਇਕੱਠੀ ਨਹੀਂ ਹੋਊਗੀ, ਠੀਕ ਹੈ। ਜੇ ਆਪਾਂ ਇੱਥੇ ਸਿਲਾਈ ਲੋਕ ਸਿੱਧੇ ਲੋਟ ਉਤਾਰਦੇ ਹੁੰਦੇ ਆ ਲਾਈਨਿੰਗ, ਉਹ ਇਕੱਠੀ ਹੁੰਦੀ ਹੈ ਜੀ, ਉੱਤੇ ਸਿਲਾਈ ਲੱਗ ਜਾਂਦੀ, ਉਹ ਇਕੱਠੀ ਹੁੰਦੀ ਹੈ। ਆਹ ਸਿੱਧੀ ਜਮਾਂ ਪਲੇਨ ਪਲੇਨ ਰਹੂਗੀ, ਨੀਚੇ ਜੈਂਪਰ ਦੇ ਨਾਲ ਹੀ ਜੁਆਇੰਟ ਹੋ ਜਾਣੀ ਚੰਗੀ ਤਰ੍ਹਾਂ। ਇਹ ਇਹ ਕੰਨੀ ਤੋਂ ਪਤਾ ਲੱਗਦਾ ਹੁੰਦਾ ਵੀ ਆਡੇ ਲੋਟ ਲਾਈ ਹੋਈ ਹੈ ਲਾਈਨਿੰਗ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਬਸ ਇੱਥੋਂ ਜੁਆਇੰਟ ਜਿਹੜਾ ਫੋਲਡਿੰਗ ਡਬਲ ਫੋਲਡਿੰਗ ਕੀਤੀ ਸੀ ਉਹਦੀ ਕਟਿੰਗ ਕਰ ਦਿੰਦੇ ਹਾਂ। ਕਟਿੰਗ ਕਰਕੇ ਦੋਨੇ ਪੱਲਿਆਂ ਦੇ ਉੱਤੇ ਉਸੇ ਤਰ੍ਹਾਂ ਜਿਵੇਂ ਆਪਾਂ ਵਿਛਾਉਂਦੇ ਆ ਹਨਾ ਪੱਲੇ, ਉਵੇਂ ਲਾਈਨਿੰਗ ਵਿਛਾ ਲੈਣੀ ਆ। ਤੁਹਾਨੂੰ ਮੈਂ ਦਿਖਾਉਂਦੀ ਆ ਉਹ ਵੀ, ਠੀਕ ਹੈ ਜੀ। ਆਹ ਕੱਟ ਲਈਏ, ਆਪਾਂ ਵਿਛਾ ਕੇ ਦਿਖਾਉਂਦੇ ਆ।
ਹਾਂਜੀ, ਆਹ ਆਪਾਂ ਦੇਖੋ ਬੈਕ ਦਾ ਪੱਲਾ ਵਿਛਾ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਕਮੀਜ਼ ਦਾ ਪੱਲਾ ਵਿਛਾ ਲਿਆ ਔਰ ਇਹਦੇ ਉੱਤੇ ਹੁਣ ਆਪਾਂ ਲਾਈਨਿੰਗ ਵਿਛਾਵਾਂਗੇ ਉਸੇ ਤਰ੍ਹਾਂ, ਠੀਕ ਹੈ ਜੀ। ਭੈਣੋ, ਵਾਲ ਵੂਲ ਚੰਗੀ ਤਰ੍ਹਾਂ ਕੱਢ ਲਿਆ ਕਰੋ, ਜੇ ਤੁਹਾਡੇ ਕਿਤੇ ਵੀ ਵਾਲ ਰਹਿ ਗਿਆ ਤੁਹਾਡੀ ਫਿਟਿੰਗ ਸੈੱਟ ਨਹੀਂ ਆਊਗੀ, ਠੀਕ ਹੈ ਜੀ। ਲਾਈਨਿੰਗ ਦਾ ਵੀ ਵਾਲ ਚੰਗੀ ਤਰ੍ਹਾਂ ਕੱਢ ਲਿਆ ਕਰੋ ਔਰ ਕਮੀਜ਼ ਦਾ ਵੀ ਕੱਢ ਲਿਆ ਕਰੋ, ਠੀਕ ਹੈ। ਹੁਣ ਆਪਾਂ ਬੈਕ ਦਾ ਪੱਲਾ ਵਿਛਾ ਲਿਆ, ਬੈਕ ਦੇ ਪੱਲੇ ਦੀ ਲਾਈਨਿੰਗ ਵੀ ਵਿਛਾ ਲਈ, ਠੀਕ ਹੈ ਜੀ। ਇਸੇ ਤਰ੍ਹਾਂ ਪਲੇਨ ਕਰ ਦਿਆ ਕਰੋ ਹੱਥ ਮਾਰ ਕੇ ਚੰਗੀ ਤਰ੍ਹਾਂ ਵੀ ਜੋ ਕੋਈ ਵਾਲ ਆ ਛਾਂਟੀ ਵਗੈਰਾ ਉਹ ਹੋ ਜੂਗੀ ਪਹਿਲਾਂ, ਠੀਕ ਹੈ ਜੀ। ਬਾਅਦ ਚ ਸੈਟਿੰਗ ਨਹੀਂ ਆਉਂਦੀ, ਠੀਕ ਹੈ। ਆ ਲਓ ਜੀ, ਇਹ ਬੈਕ ਦੇ ਪੱਲਾ ਵੀ ਵਿਛ ਗਿਆ ਔਰ ਆਪਣੀ ਲਾਈਨਿੰਗ ਵੀ ਵਿਛ ਗਈ, ਠੀਕ ਹੈ ਜੀ। ਆ ਲਓ ਜੀ, ਓਕੇ ਆ, ਠੀਕ ਹੈ ਜੀ। ਹੁਣ ਤੁਸੀਂ ਕਰੋਗੇ ਫਰੰਟ ਦਾ ਪੱਲਾ ਚੱਕੋਗੇ ਕਮੀਜ਼ ਦਾ, ਠੀਕ ਹੈ ਜੀ। ਇਸ ਤਰ੍ਹਾਂ ਇਹਦੀ ਉਲਟ ਸਾਈਡ ਕਰੋਗੇ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਵਿਛਾ ਲਓਗੇ ਇਸ ਤਰ੍ਹਾਂ, ਓਕੇ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਵੀ ਵਿਛਾ ਲਓ, ਫਿਰ ਤੁਹਾਨੂੰ ਮੈਂ ਮਿਲਦੀ ਹਾਂ, ਦਿਖਾਉਂਦੀ ਹਾਂ, ਠੀਕ ਹੈ। ਹਾਂਜੀ, ਆ ਦੇਖੋ ਆਪਾਂ ਚਾਰੇ ਪੱਲੇ ਹਨਾ ਕੱਪੜਾ ਵਿਛਾ ਲਿਆ ਲਾਈਨਿੰਗ ਸਣੀ ਤੇ ਕੱਪੜਾ ਜੈਂਪਰ ਦਾ, ਠੀਕ ਹੈ ਜੀ। ਚੰਗੀ ਤਰ੍ਹਾਂ ਵਿਛਾ ਲਿਆ, ਵਾਲ ਵਗੈਰਾ ਕੱਢ ਲਏ। ਹੁਣ ਇਹਨਾਂ ਦਾ ਜੋ ਤੀਰਾ ਬਾਰਾਂ ਇੰਚ ਆ ਜੀ, ਆਪਾਂ ਇੱਥੇ ਛੇ ਦੀ ਮਾਰਕਿੰਗ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਛੇ ਦੀ, ਠੀਕ ਹੈ ਜੀ, ਛੇ ਦੀ ਹੋ ਗਈ। ਲੰਬਾਈ ਮੋਢੇ ਦੀ ਪਾਉਣੀ ਆ ਸੱਤ ਇੰਚ ਜੀ, ਸੱਤ ਇੰਚ ਕੀ ਮਾਰਕਿੰਗ ਕਰੋਗੇ। ਅੱਧਾ ਇੰਚ ਤੁਹਾਨੂੰ ਮੈਂ ਦੱਸਿਆ ਹੋਇਆ ਵੀ ਤੀਰੇ ਨਾਲੋਂ ਘੱਟ ਪੈਣਾ ਇੱਥੇ ਸਾਹਮਣੇ ਦਾ, ਠੀਕ ਹੈ ਜੀ। ਅੱਧਾ ਇੰਚ ਘਟਾ ਦਿਓ, ਛੇ ਸੀ ਸਾਢੇ ਪੰਜ ਤੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਹੁਣ ਆਪ ਛੇ ਤੇ ਸਾਢੇ ਪੰਜ ਨੂੰ ਇਸ ਤਰ੍ਹਾਂ ਮਿਲਾ ਦੋਗੇ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਇੱਧਰਲੀ ਸਾਈਡ ਮਿਲਾ ਦੋਗੇ, ਬਾਕਸ ਬਣ ਜਾਊਗਾ ਇਸ ਤਰ੍ਹਾਂ, ਠੀਕ ਹੈ ਜੀ, ਓਕੇ। ਹੁਣ ਇਹਨਾਂ ਦੀ ਜਿਹੜੀ ਕਾਟ ਪੈਣੀ ਹੈ ਇੱਥੋਂ ਡੇਢ ਇੰਚ ਦੀ ਪੈਣੀ ਹੈ ਫਰੰਟ ਦੀ, ਸਵਾ ਕੁ ਇੰਚ ਦੀ, ਡੇਢ ਦੀ, ਠੀਕ ਹੈ ਜੀ। ਬੈਕ ਦੀ ਪੈਣੀ ਹੈ ਸਵਾ ਦੋ ਦੀ, ਫਰੰਟ ਦੀ ਪੈ ਗਈ ਤੇ ਬੈਕ ਦੀ ਸਵਾ ਦੋ ਦੀ ਇੱਥੇ, ਠੀਕ ਹੈ। ਆ ਲਓ, ਹਾਂ, ਦੋਨੇ ਕਾਟਾਂ ਓਕੇ ਹੋ ਗਈਆਂ। ਹੁਣ ਆਪਾਂ ਇੱਥੋਂ ਰੱਖਾਂਗੇ ਢਾਈ ਤੇ ਸਵਾ ਕੁ ਦੋ ਤੇ ਮਾਰਕਿੰਗ ਕਰਾਂਗੇ, ਢਾਈ ਤੇ ਗਲਾ ਪੰਜ ਇੰਚ ਤਿਆਰ ਰਹਿ ਜਾਊਗਾ, ਠੀਕ ਹੈ। ਚੜਾਈ ਲੋਟ ਅੱਧੇ ਇੰਚ ਦੀ ਕਾਟ ਪਾਵਾਂਗੇ ਆਹ ਵਾਲੀ ਤੀਰੇ ਦੀ, ਓਕੇ, ਠੀਕ ਹੈ। ਹੁਣ ਇਹਨਾਂ ਦੀ ਸਪੇਸ ਸਿਲਾਈ ਹੈਗੀ ਹੈ ਜੀ, ਮੋਢੇ ਤੋਂ ਹਿੱਪ ਤੱਕ ਨੂੰ ਸਪੇਸ ਬੋਲਿਆ ਜਾਂਦਾ। ਸਪੇਸ ਸਿਲਾਈ ਹੈਗੀ ਹੈ ਪੰਦਰਾਂ ਇੰਚ ਤਿਆਰ, ਆਪਾਂ ਸੋਲਾਂ ਤੇ ਮਾਰਕਿੰਗ ਕਰਾਂਗੇ ਜੀ ਇਸ ਤਰ੍ਹਾਂ, ਓਕੇ ਜੀ, ਹਿੱਪ ਇਹਨਾਂ ਦੀ ਹੈਗੀ ਵੀਹ ਇੰਚ ਤਿਆਰ। ਆਪਾਂ ਇੱਥੇ ਕਰਾਂਗੇ ਮਾਰਕਿੰਗ ਦਸ ਇੰਚ। ਹਿੱਪ ਦਾ ਕੋਈ ਵੀ ਮਾਰਜਨ ਅੱਧੇ ਇੰਚ ਇੰਚ ਦਾ ਨਹੀਂ ਰੱਖਿਆ ਜਾਂਦਾ ਜੀ, ਕਮਰ ਔਰ ਛਾਤੀ ਦਾ ਰੱਖਿਆ ਜਾਂਦਾ। ਜਿਹੜੇ ਪਲੇਟ ਪੈ ਕੇ ਕੱਪੜਾ ਉਹ ਹੁੰਦਾ, ਪਲੇਟਾਂ 'ਚ ਆ ਜਾਂਦਾ, ਉਹਦੇ ਲਈ ਅੱਧਾ ਇੰਚ ਕਮਰ ਦਾ ਤੇ ਹਿੱਪ ਦਾ ਮਾਰਜਨ ਵੱਧ ਰੱਖਿਆ ਜਾਂਦਾ, ਹਿੱਪ ਦਾ ਕੋਈ ਨਹੀਂ ਰੱਖਿਆ ਜਾਂਦਾ। ਸੌਰੀ ਜੀ, ਕਮਰ ਦਾ ਤੇ ਛਾਤੀ ਦਾ ਮਾਰਜਨ ਵੱਧ ਰੱਖਿਆ ਜਾਂਦਾ, ਹਿੱਪ ਦਾ ਨਹੀਂ ਰੱਖਿਆ ਜਾਂਦਾ। ਹਿੱਪ ਇਹਨਾਂ ਦੇ ਵੀਹ ਤਿਆਰ ਆ, ਤਾਂ ਆਪਾਂ ਇੱਥੇ ਦਸ ਦੀ ਹੀ ਮਾਰਕਿੰਗ ਕਰਾਂਗੇ ਇਸ ਤਰ੍ਹਾਂ। ਓਕੇ ਜੀ, ਹੁਣ ਇਹਨਾਂ ਦੇ ਲਾਵਾਂਗੇ ਆਪਾਂ ਪਲੇਟਾਂ ਦੀ ਮਾਰਕਿੰਗ। ਸਾਢੇ ਦਸ ਤੇ ਪਲੇਟ ਤਿਆਰ ਆ, ਸਾਢੇ ਗਿਆਰਾਂ ਤੇ ਮਾਰਕਿੰਗ ਆਹ ਵਾਲੀ ਕਰੋਗੇ, ਠੀਕ ਹੈ ਜੀ। ਬੈਕ ਪੱਲੇ ਦਾ ਵੱਧ ਨਹੀਂ ਰੱਖਿਆ, ਇੱਕ ਸਾਰ ਹੀ ਕੱਟ ਮਾਰਕਿੰਗ ਹੋ ਜੂਗੀ ਜੀ ਸਾਢੇ ਤਿੰਨ। ਓਕੇ ਜੀ, ਲੰਬਾਈ ਸਾਢੇ ਛੇ, ਸਾਢੇ ਛੇ, ਸਵਾ ਕੁ ਛੇ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਦੋਗੇ ਇਸ ਤਰ੍ਹਾਂ, ਠੀਕ ਹੈ ਜੀ। ਕਿਤੋਂ ਵੀ ਭੈਣੋ ਨਾ ਸਮਝ ਆਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦਿੰਨੇ ਆ, ਠੀਕ ਹੈ ਜੀ। ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਹੁਣ ਦੇਖੋ ਜੀ, ਜਿਹੜੀ ਆਪਾਂ ਕਮਰ ਦੀ ਮਾਰਕਿੰਗ ਕਰਨੀ ਆ, ਇੱਥੋਂ ਲੈ ਕੇ ਕਰਨੀ ਆ ਚੌਦਾਂ ਇੰਚ ਤੇ, ਠੀਕ ਹੈ ਜੀ। ਆਹ ਆਪਣੇ ਸਪੇਸ ਉਹੀ ਅੱਧ ਆ ਗਿਆ, ਸਾਢੇ ਸਵਾ ਕੁ ਤਿੰਨ, ਠੀਕ ਹੈ, ਓਕੇ ਆ ਜੀ। ਇੱਥੋਂ ਮਾਰਕਿੰਗ ਕਰ ਦਾਂਗੇ ਆਪਾਂ ਕਮਰ ਦੀ ਇਸ ਤਰ੍ਹਾਂ। ਮੈਂ ਤੁਹਾਨੂੰ ਸਕੇਲ ਪੱਟੀ ਨਾਲ ਡਾਰਕ ਕਰਕੇ ਦਿਖਾ ਦਿੰਦੀ ਆ। ਹਿੱਪ, ਕਮਰ ਤੇ ਔਰ ਛਾਤੀ ਦੀ ਮਾਰਕਿੰਗ ਹੋ ਗਈ, ਠੀਕ ਹੈ ਜੀ। ਹੁਣ ਆਪਣੇ ਛਾਤੀ ਇਹਨਾਂ ਦੀ ਹੈਗੀ ਆ ਅਠਾਰਾਂ ਇੰਚ, ਨੌ ਨੌ ਅਠਾਰਾਂ, ਸਾਢੇ ਨੌ ਇੰਚ ਤੇ ਮਾਰਕਿੰਗ ਕੀਤੀ ਜਾਊ, ਅੱਧਾ ਇੰਚ ਵੱਧ ਰੱਖਿਆ ਜਾਊਗਾ ਕਿਉਂਕਿ ਪਲੇਟਾਂ 'ਚ ਆਉਣਾ, ਠੀਕ ਹੈ ਜੀ। ਕਮਰ ਇਹਨਾਂ ਦੀ ਹੈਗੀ ਆ, ਮੈਂ ਪਹਿਲਾਂ ਤੁਹਾਨੂੰ ਨਾਪ ਮੈਂਸ਼ਨ ਕਰ ਦਿੱਤਾ, ਦੇਖ ਲਓ ਤੁਸੀਂ, ਠੀਕ ਹੈ ਜੀ। ਕਮਰ ਇਹਨਾਂ ਦੀ ਹੈਗੀ ਆ ਪੰਦਰਾਂ ਇੰਚ ਤਿਆਰ, ਸੱਤ ਸੱਤ ਚੌਦਾਂ, ਸਾਢੇ ਸੱਤ ਪੰਦਰਾਂ, ਅੱਠ ਤੇ ਮਾਰਕਿੰਗ ਹੋਊ ਜੀ। ਅੱਧਾ ਇੰਚ ਮਾਰਕਿੰਗ ਮਾਰਜਨ ਰੱਖਣਾ ਆਪਾਂ ਪਲੇਟਾਂ ਦਾ। ਓਕੇ ਹੋ ਗਿਆ ਜੀ। ਹੁਣ ਆਹ ਮਾਰਕਿੰਗ ਆਹ ਮਾਰਕਿੰਗ ਆਪਸ ਵਿੱਚ ਮਿਲਾ ਦਿਓ ਇਸ ਤਰ੍ਹਾਂ, ਓਕੇ ਜੀ, ਔਰ ਇਸ ਤਰ੍ਹਾਂ, ਠੀਕ ਹੈ ਜੀ। ਮਾਰਕਿੰਗ ਪਰਫੈਕਟ ਆਉਂਦੀ ਆ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਦੋ ਦੋ ਇੰਚ ਤੇ ਮਾਰਕਿੰਗ ਵੱਧ ਕਰ ਦਾਂਗੇ ਇਸ ਤਰ੍ਹਾਂ, ਇਹ ਕਟਾਈ ਕੀਤਾ ਜਾਊਗਾ, ਕੱਪੜਾ ਛਾਂਟੀ ਹੋ ਜਾਊਗਾ, ਠੀਕ ਹੈ ਜੀ। ਹੁਣ ਆਹ ਵਾਲੀ ਪਲੇਟ ਦਾ ਮਾਰਕਿੰਗ ਨਿਕਲ ਹੀ ਆਇਆ ਆਪ ਹੋ ਕੇ ਉਹਦਾ, ਆ ਲਓ ਜੀ, ਓਕੇ ਜੀ। ਹੁਣ ਆਹ ਵਾਲੀ ਪਲੇਟ ਠੀਕ ਹੈ ਜੀ। ਕਿਤੋਂ ਵੀ ਨਾ ਸਮਝ ਆਵੋ ਭੈਣੇ, ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਜ਼ਰੂਰ ਦਿੰਨੇ ਆ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਕਟਿੰਗ ਕਰ ਦਿੰਨੇ ਆ, ਫਿਰ ਪਲਟ ਕੇ ਮਾਰਕਿੰਗ ਦੂਸਰੇ ਪਾਸੇ ਪਹੁੰਚਦੀ ਕਰਾਂਗੇ। ਆ ਦੇਖੋ ਜੀ, ਐਸੇ ਤਰ੍ਹਾਂ ਚਾਰੇ ਸਾਈਡਾਂ ਚੱਕ ਲਓਗੇ ਐਸੇ ਤਰ੍ਹਾਂ, ਠੀਕ ਹੈ ਜੀ। ਹੁਣ ਆਹ ਚਾਰੇ ਪੱਲਿਆਂ ਦੀ ਇੱਕ ਵਾਰ ਕਾਟ ਇੱਕ ਸਾਰ ਪਊਗੀ, ਫਿਰ ਫਰੰਟ ਦੇ ਦੋ ਪੱਲਿਆਂ ਦੀ ਪਊਗੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ। ਇੱਕ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਤੇ ਲਾਈਕ ਕਮੈਂਟ ਕਰਨਾ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਹੁਣ ਆਹ ਦੇਖੋ ਜੀ, ਆਪਾਂ ਚਾਰੇ ਪੱਲਿਆਂ ਦੀ ਕਾਟ ਇਕੱਠੀ ਪਾਤੀ। ਚਾਰੇ ਪੱਲੇ ਮਤਲਬ ਲਾਇਨਿੰਗ ਦੇ ਦੋਨੇ ਪੱਲੇ, ਦੋਨੇ ਪੱਲੇ ਸੂਸ ਕਮੀਜ਼ ਦੇ, ਠੀਕ ਹੈ ਜੀ। ਹੁਣ ਉੱਪਰਲੀ ਲਾਇਨਿੰਗ ਔਰ ਉੱਪਰਲਾ ਕਮੀਜ਼ ਦਾ ਪੱਲਾ ਇਸ ਤਰ੍ਹਾਂ ਉਠਾਓਗੇ, ਇਸ ਤਰ੍ਹਾਂ ਉਠਾ ਕੇ ਦੋਨੇ ਪੱਲੇ, ਠੀਕ ਹੈ ਜੀ, ਇਹਦੀ ਕਾਟ ਪਾ ਦੋਗੇ। ਫਰੰਟ ਦੀ ਕਾਟ ਪੈਣੀ ਹੈ ਜਿਹੜੀ, ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ, ਆਪਣੀ ਫਰੰਟ ਦੀ ਕਾਟ ਪੈ ਗਈ। ਹੁਣ ਨਾ ਮੈਂ ਤੁਹਾਨੂੰ ਸਾਹਮਣੇ ਦਾ ਵੀ ਦੱਸ ਦਿੰਦੀ ਹਾਂ, ਇਹਨਾਂ ਦੇ ਜੋ ਸਾਹਮਣਾ ਇੱਥੋਂ ਕਿੰਨਾ ਗਾ, ਠੀਕ ਹੈ ਜੀ। ਉਹਦੀ ਮੈਂ ਮੈਂ ਤੁਹਾਨੂੰ ਮਾਰਕਿੰਗ ਹੈ ਜਿਹੜੀ ਕੀਤੀ ਆ, ਪਰਫੈਕਟ ਨਾਪ ਹੈ ਇਹਨਾਂ ਦਾ, ਠੀਕ ਹੈ ਜੀ। ਪਰਫੈਕਟ ਫਿਟਿੰਗ ਆਊਗੀ ਇਹਨਾਂ ਦੀ, ਕਿਉਂਕਿ ਆਪਾਂ ਜਿਹੜੀ ਡੇਢ ਇੰਚ ਦੀ, ਉੱਨੀ ਇੰਚ, ਅਠਾਰਾਂ ਇੰਚ ਤੇ ਸਤਾਰਾਂ ਇੰਚ 'ਚ, ਸਤਾਰਾਂ ਇੰਚ 'ਚ ਇੰਚ ਦੀ ਪੈਂਦੀ ਹੈ ਜੀ, ਅਠਾਰਾਂ ਤੋਂ ਲੈ ਕੇ ਵੀਹ ਤੱਕ ਡੇਢ ਇੰਚ ਦੀ ਹੀ ਕਾਟ ਪੈਂਦੀ ਆ ਫਰੰਟ ਦੀ। ਬਾਕੀ ਤੁਸੀਂ ਕਸਟਮਰ ਦੇ ਸਾਹਮਣਾ ਵੀ ਨਾਪ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਕਾਟ ਪਰਫੈਕਟ ਪਈ ਆ ਕਿ ਨਹੀਂ ਪਈ, ਠੀਕ ਹੈ। ਇਹਨਾਂ ਦੇ ਹੈਗਾ ਜੀ ਚੌਦਾਂ ਇੰਚ ਤੇ ਤਿਆਰ ਆ, ਸੱਤ ਸੱਤ ਚੌਦਾਂ ਹੁੰਦੇ ਆ, ਠੀਕ ਹੈ ਜੀ। ਤੇ ਆਹ ਆਪਣਾ ਸਾਢੇ ਸੱਤ ਤੇ ਆ, ਠੀਕ ਹੈ। ਅੱਧੀ ਇੰਚ ਸੀਨ ਦੀ ਸਿਲਾਈ 'ਚ ਆਊਗੀ, ਫਿਟਿੰਗ ਪਰਫੈਕਟ ਆਊਗੀ ਇਹਨਾਂ ਦੀ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਉਹਨਾਂ ਦਾ ਪਹਿਲਾਂ ਇੱਥੋਂ ਨਾਪ ਲੈਣ ਤੋਂ ਬਾਅਦ ਆਹ ਚੀਜ਼ ਦਾ ਨਾਪ ਵੀ ਲੈ ਲਿਆ ਕਰੋ ਵੀ ਕਿੰਨੀ ਆ, ਠੀਕ ਹੈ। ਉਹ ਹਿਸਾਬ ਨਾਲ ਇਹ ਕਾਟ ਪੈਂਦੀ ਆ। ਦੂਜਾ ਨੰਬਰ, ਇਹ ਕਾਟ ਜਿਹੜੀ ਹੁੰਦੀ ਹੈਗੀ, ਇਹਨੂੰ ਚੈੱਕ ਕਰਕੇ ਡੇਢ ਇੰਚ ਜਿਹੜੇ ਹੁਣ ਮੈਂ ਤੁਹਾਨੂੰ ਨਾਪ ਮੈਂਸ਼ਨ ਕੀਤੇ ਹੋਏ ਆ, ਸਤਾਰਾਂ ਅਠਾਰਾਂ ਤੱਕ ਦਾ ਪਾਉਂਦੇ ਆਪਾਂ ਇੰਚ ਦੀ, ਅਠਾਰਾਂ ਉੱਨੀ ਵੀਹ ਤੱਕ ਪਾਉਂਦੇ ਡੇਢ ਇੰਚ ਦੀ, ਇੱਕੀ ਬਾਈ ਤੇਈ ਤੱਕ ਪਾਉਂਦੇ ਆ ਪੌਣੇ ਦੋ ਦੀ, ਉਸ ਹਿਸਾਬ ਨਾਲ ਪਾਉਂਦੇ ਆ। ਆਪਣੇ ਚੈਨਲ 'ਤੇ ਜਾ ਕੇ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਮਾਰਕਿੰਗ ਆਪਾਂ ਦੂਸਰੇ ਪਾਸੇ ਪਹੁੰਚਦੀ ਕਰਨੀ ਆ। ਆ ਲਓ ਜੀ, ਇਸੇ ਤਰ੍ਹਾਂ ਇੰਚੀ ਟੇਪ ਦੀ ਨੋਕ ਲੈ ਲਓ, ਕੈਂਚੀ ਦੀ ਲੈ ਲਓ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹਨਾ। ਇਹਦੇ 'ਚ ਲਾਈਨਿੰਗ ਸਿਰਫ ਚੱਕਣੀ ਆ, ਲਾਈਨਿੰਗ ਚੱਕ ਕੇ ਇਸ ਤਰ੍ਹਾਂ ਮਾਰਕਿੰਗ ਡਾਰਕ ਕਰ ਦੋਗੇ ਦੂਸਰੇ ਪਾਸੇ ਇਸ ਤਰ੍ਹਾਂ, ਠੀਕ ਹੈ ਜੀ।
ਇਸ ਤਰ੍ਹਾਂ ਲਾ ਦਿਓ ਮਾਰਕਿੰਗ। ਵੈਸੇ ਲਾਈਨਿੰਗ ਦੇ ਉੱਤੇ ਤਾਂ ਨਾ ਆਟੋਮੈਟਿਕਲੀ ਜਦੋਂ ਆਪਾਂ ਮਾਰਕਿੰਗ ਕਰਦੇ ਹਾਂ, ਦੂਸਰੇ ਪਾਸੇ ਪਤਲਾ ਹੋਣ ਕਾਰਨ ਕੱਪੜਾ ਹਨਾ ਪਹੁੰਚਦੀ ਹੋ ਜਾਂਦੀ ਆ, ਫਿਰ ਵੀ ਤੁਸੀਂ ਡਾਰਕ ਕਰ ਲਿਆ ਕਰੋ ਕੇਰਾਂ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਦੂਸਰੇ ਪੱਲੇ ਤੇ ਪਹੁੰਚਦੀ ਕਰਨੀ ਆ ਲਾਈਨਿੰਗ ਬੈਕ ਦੇ ਪੱਲੇ ਤੇ ਮਾਰਕਿੰਗ, ਠੀਕ ਹੈ, ਲਾਈਨਿੰਗ ਤੇ ਮਾਰਕ ਦੀ। ਆ ਲਓ ਜੀ, ਇਸ ਤਰ੍ਹਾਂ ਦੋਨੇ ਪੱਲੇ ਉਠਾਉਂਗੇ, ਆ ਲਓ, ਇਸ ਤਰ੍ਹਾਂ ਉਹ ਲਾਈਨਿੰਗ ਦਾ ਆ ਗਿਆ ਨੀਚੇ, ਆ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਦੂਸਰੇ ਦੀ ਕਰ ਦੇਣੀ ਆ ਪਲੇਟ ਦੀ ਮਾਰਕਿੰਗ, ਆ ਲਓ, ਠੀਕ ਹੈ ਜੀ। ਹੁਣ ਇਹ ਬੈਕ ਦੇ ਫਰੰਟ ਦੀ ਓਕੇ ਹੋ ਗਈ ਜੀ ਆਪਣੀ। ਆ ਲਓ, ਤੁਹਾਨੂੰ ਪੱਲਾ ਚੱਕ ਕੇ ਦਿਖਾ ਦਿੰਦੀ ਆ, ਦੇਖੋ ਜੀ, ਓਕੇ ਆ ਨਾ। ਹੁਣ ਫਰੰਟ ਦਾ ਪੱਲਾ ਦੋਨੇ ਉਠਾ ਦੋਗੇ, ਕਮੀਜ਼ ਦਾ ਵੀ ਔਰ ਲਾਈਨਿੰਗ ਦਾ ਵੀ। ਆ ਲਓ, ਹੁਣ ਆਪਾਂ ਬੈਕ ਤੇ ਆ ਗਏ। ਬੈਕ ਦੀ ਆਪਾਂ ਮਾਰਕਿੰਗ ਕਰ ਦਿੱਤੀ ਨਾ, ਹੁਣ ਇਹਨੂੰ ਡਾਰਕ ਕਰ ਦਿਓ ਇਸ ਤਰ੍ਹਾਂ, ਠੀਕ ਹੈ। ਹੁਣ ਇਹਦੇ ਦੂਜੇ ਪੱਲੇ ਆਟੋਮੈਟਿਕਲੀ ਪਹੁੰਚ ਹੀ ਗਈ ਹੋਣੀ ਆ, ਦੇਖੋ ਮਾਰਕਿੰਗ ਦਿਖ ਰਹੀ ਹੈ ਨਾ, ਉਹਨੂੰ ਡਾਰਕ ਕਰ ਦਿਓ, ਠੀਕ ਹੈ ਜੀ। ਆ ਲਓ, ਬਸ ਇਹ ਮਾਰਕਿੰਗ ਆਪਣੀ ਮੈਨੂੰ ਲੱਗਦਾ ਕਟਿੰਗ ਓਕੇ ਹੋ ਗਈ, ਠੀਕ ਹੈ। ਹੁਣ ਆਪਾਂ ਇਹਦੀ ਜੋ ਡਿਜ਼ਾਈਨਿੰਗ ਕਰਨੀ ਆ ਔਰ ਇਹਦੇ ਬੈਕ ਦੇ ਪੱਲੇ ਤੇ ਜਿੱਪ ਕਿਹਾ ਕਸਟਮਰ ਨੇ ਲਾਉਣ ਨੂੰ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ, ਠੀਕ ਹੈ ਜੀ। ਜੇ ਆਪਾਂ ਇੱਕ ਤਰ੍ਹਾਂ ਇੱਕ ਵੀਡੀਓ ਦਿੰਨੇ ਆ ਹਨਾ, ਵੀਡੀਓ ਲੰਬੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਠੀਕ ਹੈ। ਇਸ ਕਰਕੇ ਆਪਾਂ ਨੂੰ ਸ਼ਾਰਟ 'ਚ ਥੋੜ੍ਹੀ ਥੋੜ੍ਹੀ ਵੀਡੀਓ ਤੁਹਾਨੂੰ ਦੇਣੀ ਪੈਂਦੀ ਹੈ, ਪਹਿਲਾਂ ਕਟਿੰਗ ਦੀ, ਫਿਰ ਸਟਿਚਿੰਗ ਦੀ, ਫਿਰ ਜੋ ਵੀ ਆਪਾਂ ਡਿਜ਼ਾਈਨਿੰਗ ਕਰਦੇ ਹਾਂ ਉਹਦੀ, ਠੀਕ ਹੈ ਜੀ। ਇਹਦੀ ਡਿਜ਼ਾਈਨਿੰਗ ਵੀ ਕਰਨੀ ਆ ਔਰ ਇਹਦੇ ਪਾਈਪਿੰਗ ਵੀ ਲੱਗਣੀ ਆ, ਠੀਕ ਹੈ ਜੀ। ਤੇ ਇਹਦੇ ਆਪਾਂ ਜਿਹੜੀ ਉਹ ਕਰਨੀ ਹੈਗੀ ਜਿੱਪ ਵੀ ਲਗਾਉਣੀ ਆ। ਤੇ ਇਹਨਾਂ ਨੇ ਜੋ ਆਪਾਂ ਨੂੰ ਦੱਸਿਆ ਇਹਨਾਂ ਦੇ, ਆ ਦੇਖੋ ਜੀ, ਪਾਈਪਿੰਗ ਆ ਜਿਹੜੀ ਆਹ ਵਾਲੀ ਲਗਾਉਣੀ ਆ ਇਹਨਾਂ ਨੇ, ਆਹ ਵਾਲੀ ਪਾਈਪਿੰਗ ਲੱਗਣੀ ਆ, ਠੀਕ ਹੈ ਜੀ। ਪਾਈਪਿੰਗ ਨਹੀਂ, ਲੇਸ ਬੋਲਾਂਗੇ ਆਪਾਂ ਇਹਨੂੰ। ਆਹ ਦੇਖੋ, ਇਹਦੇ ਨਾਲ ਮੈਚ ਹੁੰਦੀ ਹੈ ਸਿੱਧੇ ਪਾਸੇ ਨਾ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਦੀ ਫਿਨਿਸ਼ਿੰਗ ਦੇਵਾਂਗੇ ਆਪਾਂ। ਤੇ ਆਹ ਵਾਲੇ ਇਹਨਾਂ ਦੇ ਬਟਨ ਲੱਗਣੇ ਆ, ਠੀਕ ਹੈ ਜੀ। ਬਟਨ ਲਾ ਕੇ ਗਲੇ ਦੀ ਡਿਜ਼ਾਈਨਿੰਗ ਕਰਾਂਗੇ ਬਹੁਤ ਸੋਹਣੀ। ਆਪਾਂ ਅੱਗੇ ਅੱਗੇ ਤੁਹਾਨੂੰ ਵੀਡੀਓ ਵਿੱਚ ਬਣੇ ਰਿਹਾ ਕਰੋ, ਠੀਕ ਹੈ ਜੀ। ਅੱਗੇ ਅੱਗੇ ਵੀਡੀਓ ਦੇਵਾਂਗੇ, ਠੀਕ ਹੈ। ਅੱਜ ਵਾਲੀ ਵੀਡੀਓ ਦੇਖੋ ਜੀ, ਹੁਣ ਇਹਨਾਂ ਦੀ ਕਟਿੰਗ ਫਿਨਿਸ਼ ਹੋ ਗਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਠੀਕ ਹੈ ਜੀ। ਮੈਂ ਵਾਰ-ਵਾਰ ਤੁਹਾਨੂੰ ਇਹੀ ਗੱਲ ਰਿਪੀਟ ਕਰਦੀ ਹੁੰਦੀ ਹਾਂ, ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਆਪਾਂ ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਹਾਂ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ। ਮਿਲਦੇ ਹਾਂ ਕਿਸੇ ਫੇਰ ਦਿਨ ਨਵੀਂ ਵੀਡੀਓ ਦੇ ਨਾਲ।